ਮੁੱਖ ਮੰਤਰੀ ਸਾਹਿਬ ਗੱਡੀ ਦੇ ਅੰਦਰ, ਲੋਕਾਂ ਨੇ ਵਿਰੋਧ ਕਰ ਦਿੱਤਾਗਾ।
ਤੁਸੀਂ ਕੋਈ ਇੱਕ ਘਰ ਦੇ ਵਿੱਚ ਜਾ ਕੇ ਦੇਖੋ, ਤੁਹਾਨੂੰ ਇੱਕ ਵੋਟ ਨਹੀਂ ਹੈ ਇਸ ਥਾਂ ਤੇ। ਕੱਲੇ ਵੋਟਾਂ ਵਾਲੇ ਆਉਂਦੇ ਹੋ, ਮੁੜ ਕੇ ਇੱਕ ਮਿੰਟ ਸਾਡੇ ਤਾਂ ਲੋਕਾਂ ਦੇ ਘਰਾਂ 'ਚ ਸੀਮੈਂਟ ਲਵਾਤਾ ਵੋਟਾਂ ਵਾਲੇ ਦਾ, ਮੁੜ ਕੇ ਅੱਜ ਪਾਣੀ ਫੇਰ ਆਈ ਜਾਂਦਾ। ਵੋਟਾਂ ਵਾਲੇ ਤਾਂ ਤੁਸੀਂ ਘਰਾਂ 'ਚ ਵੀ ਸੀਮੈਂਟ ਲਵਾਤਾ, ਮੁੜ ਕੇ ਤੁਸੀਂ ਗਲੀਆਂ ਨਹੀਂ ਦੇਖੀਆਂ।
ਪੰਜਾਬ ਦੇ ਮੁੱਖ ਮੰਤਰੀ ਭਗਵੰਤ ਮਾਨ ਦਾ ਜਿੱਥੇ ਲੋਕ ਫੁੱਲਾਂ ਦੇ ਨਾਲ ਸਵਾਗਤ ਕਰ ਰਹੇ ਨੇ, ਉੱਥੇ ਹੀ ਮੌੜ ਮੰਡੀ ਦੇ ਵਿੱਚ ਮੁੱਖ ਮੰਤਰੀ ਮਾਨ ਦਾ ਲੋਕਾਂ ਦੇ ਵੱਲੋਂ ਭਾਰੀ ਵਿਰੋਧ ਵੇਖਣ ਨੂੰ ਮਿਲਿਆ ਹੈ। ਤਸਵੀਰਾਂ ਵੇਖ ਸਕਦੇ ਹੋ ਕਿ ਲੋਕਾਂ ਦੇ ਵੱਲੋਂ ਜ਼ਬਰਦਸਤ ਨਾਅਰੇਬਾਜ਼ੀ ਕੀਤੀ ਜਾ ਰਹੀ ਹੈ। ਇਸ ਦੇ ਵਿਰੋਧ ਦੇ ਵਿੱਚ ਉਹਨਾਂ ਦੇ ਵੱਲੋਂ ਆਪਣੀਆਂ ਦੁਕਾਨਾਂ ਵੀ ਸਾਰੀਆਂ ਬੰਦ ਕਰ ਦਿੱਤੀਆਂ ਗਈਆਂ ਸੀ। ਦੱਸਦੀ ਕਿ ਮੁੱਖ ਮੰਤਰੀ ਮਾਨ ਦੇ ਰੋਡ ਸ਼ੋਅ ਤੋਂ ਪਹਿਲਾਂ ਮੌੜ ਤੋਂ ਵਿਧਾਇਕ ਸੁਖਵੀਰ ਸਿੰਘ ਮਾਈਸਰਖਾਨਾ ਨੂੰ ਵੀ ਲੋਕਾਂ ਦੇ ਵਿਰੋਧ ਦਾ ਸਾਹਮਣਾ ਕਰਨਾ ਪਿਆ। ਤਸਵੀਰਾਂ ਵੇਖ ਸਕਦੇ ਹੋ ਕਿ ਚੋਣ ਪ੍ਰਚਾਰ ਦੇ ਦੌਰਾਨ ਸੁਖਵੀਰ ਸਿੰਘ ਮਾਈਸਰਖਾਨਾ ਨੂੰ ਲੋਕਾਂ ਦੇ ਵੱਲੋਂ ਘੇਰਿਆ ਗਿਆ ਤੇ ਤਿੱਖੇ ਸਵਾਲ ਪੁੱਛੇ ਗਏ ਕਿ ਪਾਣੀ ਦੀ ਨਿਕਾਸੀ ਦਾ ਪ੍ਰਬੰਧ ਕਿਉਂ ਨਹੀਂ ਕੀਤਾ ਗਿਆ, ਜਦਕਿ ਉਹਨਾਂ ਦੀ ਸਰਕਾਰ ਨੂੰ ਦੋ ਸਾਲ ਬੀਤ ਚੁੱਕੇ ਨੇ। ਸਰਕਾਰ ਦੇ ਖਿਲਾਫ ਲੋਕਾਂ ਦੇ ਵੱਲੋਂ ਜ਼ਬਰਦਸਤ ਨਾਅਰੇਬਾਜ਼ੀ ਵੀ ਕੀਤੀ ਜਾ ਰਹੀ ਹੈ।
ਕੁਛ ਕਰੀ ਜਾਈਓ।
ਕਿਉਂ ਦੱਸੋ?
ਨਹੀਂ ਤੁਸੀਂ ਆਏ
ਨਾਰਮਲ ਗੱਲਬਾਤ ਹੋ ਰਹੀ ਹੈ।
ਦੇਖੋ ਵੀ ਅਸੀਂ ਕਰੀਏ ਕੀ।
ਇੱਕ ਮਿੰਟ,
ਕੋਈ ਗੱਲ ਨਹੀਂ। ਤੁਸੀਂ ਇੱਕ ਮਿੰਟ, ਤੁਸੀਂ ਇੱਕ ਵਾਰੀ ਆ ਕੇ ਦੇਖ ਜਾਂਦੇ ਹੋ, ਦੇਖ ਕੇ ਹੱਲ ਕਰਦੇ ਹੋ, ਹੱਲ ਕਰਦੇ ਹੋ। ਕੱਲੇ ਵੋਟਾਂ ਵਾਲੇ ਆਉਂਦੇ ਹੋ, ਮੁੜ ਕੇ ਇੱਕ ਮਿੰਟ ਸਾਡੇ ਤਾਂ ਲੋਕਾਂ ਦੇ ਘਰਾਂ 'ਚ ਸੀਮੈਂਟ ਲਵਾਤਾ ਵੋਟਾਂ ਵਾਲੇ ਦਾ, ਮੁੜ ਕੇ ਅੱਜ ਪਾਣੀ ਫੇਰ ਆਈ ਜਾਂਦਾ।
ਪਾਣੀ ਫੇਰ ਆ ਗਿਆ,
ਅਸੀਂ ਕਿੱਥੇ ਜਾਵਾਂਗੇ?
ਰਾਤ ਨੂੰ ਤਿੰਨ ਵਜੇ ਦੇਖ ਕੇ ਗਏ ਨੀ ਵੀ ਢੱਕਣ ਚ
ਵੋਟਾਂ ਵਾਲੇ ਤਾਂ ਤੁਸੀਂ ਘਰਾਂ 'ਚ ਵੀ ਸੀਮੈਂਟ ਲਵਾਤਾ, ਮੁੜ ਕੇ ਤੁਸੀਂ ਗਲੀਆਂ ਨਹੀਂ ਦੇਖੀਆਂ। ਤੁਸੀਂ ਆਹ ਗਲੀ ਸਾਰੀ ਦੇਖ ਕੇ ਆਓ, ਗਲੀ ਦਾ ਨਾ ਇੰਨਾ ਗਲੀ ਦਾ ਹਾਲ ਲੈ ਕੇ ਆਓ, ਘਰਾਂ 'ਚ ਜਾ ਕੇ ਦੇਖੋ ਕਿਵੇਂ ਸਮੈਲ ਮਾਰਦੀ ਹੈ।
ਲੋਕਾਂ ਦੀਆਂ ਫਲਸ਼ਾਂ ਨਹੀਂ ਚੱਲਦੀਆਂ,
ਫਲਸ਼ਾਂ ਨਹੀਂ ਚੱਲ ਰਹੀਆਂ, ਇੱਕ ਫਲਸ਼ ਨਹੀਂ ਚੱਲ ਰਹੀ।
ਤੁਸੀਂ ਕੋਈ ਇੱਕ ਘਰ ਦੇ ਵਿੱਚ ਜਾ ਕੇ ਦੇਖੋ, ਤੁਹਾਨੂੰ ਇੱਕ ਵੋਟ ਨਹੀਂ ਹੈ ਇਸ ਥਾਂ ਤੇ, ਜਿਹੜੀ ਤੁਹਾਡੀ ਕੰਡੀਸ਼ਨ ਰਹੀ ਹੈ ਇਸ ਟਾਈਮ।
ਛੇ ਮਹੀਨੇ ਹੋ ਗਏ ਜੀ, ਬਹੁਤ ਦੁਖੀ ਹੈ।
ਛੇ ਮਹੀਨੇ, ਦੋ ਸਾਲ ਹੋ ਗਏ।
ਅਸੀਂ
ਤੁਸੀਂ ਜਿਹੜੀ ਗੱਲ ਤੇ ਕਿਹਾ ਸੀ ਵੀ ਅਸੀਂ ਖਰੇ ਉਤਰਾਂਗੇ, ਇਸ ਗੱਲੋਂ ਖਰੇ ਉਤਰੇ ਹੋ?
ਖਾਉ ਲੱਗੇ ਡੇਰੇ ਜਾਂਦਾ ਅਸੀਂ ਲੜਦੇ ਹਾਂ। ਭੋਲੇ ਨੂੰ ਪੁੱਛ ਲਈ ਵੀ ਵੋਟਾਂ ਕਮਲ ਵਰਗਿਆਂ ਨੇ ਪਵਾਈਆਂ ਸੀ, ਤੁਹਾਨੂੰ ਨਹੀਂ ਪਵਾਈਆਂ। ਠੀਕ ਹੈ, ਅਸੀਂ ਡੇਰੇ ਤੋਂ ਪਾਵਾਂਗੇ, ਪੂਰੇ ਵੀ ਪਾਵਾਂਗੇ, ਨਾਲੇ ਅਸੀਂ ਤੁਹਾਨੂੰ।
ਅਸੀਂ ਕਰਨੈਲ ਕੋਲੇ ਖੁਦ ਗਏ, ਉਦੋਂ ਸਾਡੇ ਕਰਨੈਲ ਘਰ ਘਰ ਫਿਰਦਾ ਰਿਹਾ ਤੇ ਹੁਣ ਮੁੜ ਕੇ ਨਾ ਉਹਨੇ ਦੇਖਿਆ ਕਿ ਸਾਡਾ ਬਾਹਰ ਇੱਕ ਵਾਰੀ ਤਾਂ ਆ ਕੇ ਦੇਖੇ ਵੀ ਇਹ ਕੀ ਹਿਸਾਬ ਨਾਲ ਰੋਟੀਆਂ ਖਾਣਗੇ।
ਉਹਦੇ ਕਰਨੈਲ ਆਇਆ, ਉਹਨੇ ਤਾਂ
ਕਰਨੈਲ ਨੇ ਇੱਕ ਵਾਰੀ ਆ ਕੇ ਸਾਨੂੰ ਦਰਸ਼ਨ ਹੀ ਨਹੀਂ ਦਿੱਤੇ। ਅਸੀਂ ਉਹਦੇ ਜਾ ਜਾ ਕੇ ਦਰਸ਼ਨ ਕਰਕੇ ਦੇਖ ਲਏ।
ਜਾਂ ਪੁੱਠੇ ਬੋਲਦੇ ਹਰੇ।
ਪੁੱਠਾ ਬੋਲਦੇ ਆ ਵੀ ਅਸੀਂ ਕੀ ਕਰੀਏ, ਸਾਡੇ ਤੋਂ ਬਾਹਰ ਹੋ।
ਐ ਨਹੀਂ ਕਹਿੰਦੇ ਅਸੀਂ ਅਸੀਂ ਤੁਹਾਡੇ ਤੋਂ ਬਾਹਰ ਨਹੀਂ ਹੁੰਦੇ ਸੀ, ਪਰ
ਅਸੀਂ ਬਾਹਰ ਆ। ਫਿਰ ਤੁਸੀਂ ਅੱਜ ਵੋਟਾਂ ਲੈਣ ਕਾਹਦੇ ਸਿਰ ਤੇ ਆਏ ਹੋ? ਕੋਈ ਨਹੀਂ, ਇੱਕ ਪਰਸੈਂਟ ਵੀ ਨਹੀਂ, ਇੱਕ ਪਰਸੈਂਟ ਵੀ ਨਹੀਂ ਤੁਹਾਡੀ ਵੋਟ, ਇੱਕ ਪਰਸੈਂਟ ਵੀ ਨਹੀਂ।
ਤੂੰ ਲਾ, ਮੈਂ ਤਾਂ ਲਾ ਦੇ ਦੋ।
ਲੋਕਾਂ ਨੂੰ ਪਾਣੀ ਪਿਆਉਣ ਵਾਲੀ ਸਰਕਾਰ
ਲਾਓ। ਤੁਸੀਂ ਘਰਾਂ 'ਚ ਪਾਣੀ ਆਉਂਦਾ ਦੇਖੋ, ਸੀਵਰੇਜ ਦਾ ਪਾਣੀ ਘਰਾਂ 'ਚ ਆਈ ਜਾਂਦਾ।
ਦੱਸਦੇ ਕਿ ਗੁਰਮੀਤ ਸਿੰਘ ਖੁੱਡੀਆਂ ਦੇ ਹੱਕ ਦੇ ਵਿੱਚ ਰੱਖੇ ਗਏ ਮੁੱਖ ਮੰਤਰੀ ਭਗਵੰਤ ਮਾਨ ਦੇ ਰੋਡ ਸ਼ੋਅ ਤੋਂ ਪਹਿਲਾਂ ਹੀ ਮੌੜ ਮੰਡੀ ਦੇ ਵਪਾਰੀਆਂ ਦੇ ਵੱਲੋਂ ਪਿਛਲੇ ਦਿਨੀ ਹੋਈਆਂ ਘਟਨਾਵਾਂ ਤੇ ਕੋਈ ਕਾਰਵਾਈ ਨਾ ਕਰਨ ਅਤੇ ਐਮਐਲਏ ਸੁਖਬੀਰ ਮਾਈਸਰਖਾਨਾ ਦੇ ਵਿਰੋਧ ਦੇ ਵਿੱਚ ਮੌੜ ਮੰਡੀ ਨੂੰ ਬੰਦ ਕਰਕੇ ਤਿੱਖਾ ਰੋਸ ਪ੍ਰਦਰਸ਼ਨ ਕੀਤਾ ਗਿਆ। ਇਸ ਦੌਰਾਨ ਭਗਵੰਤ ਮਾਨ ਦੇ ਖਿਲਾਫ ਜ਼ਬਰਦਸਤ ਨਾਅਰੇਬਾਜ਼ੀ ਵੀ ਲੋਕਾਂ ਦੇ ਵੱਲੋਂ ਕੀਤੀ ਗਈ। ਬਿਊਰੋ ਰਿਪੋਰਟ, ਪੰਜਾਬੀ ਲੋਕ ਚੈਨਲ।